जिनको राजनीति करनी है करें, जिनका लूट चुका है वो रोते रहे, गंदे आरोप लगाते रहे, लेकिन मेरे ईमानदार देशवासियों, आइए मेरे साथ चलिए। सिर्फ 50 दिन, 30 दिसंबर के बाद मैं आपने जैसा हिंदुस्तान चाहा है वो देने का वादा करता हूं। मेरे
ਇਹੀ ਵਾਅਦਾ ਕਰ ਪੀਐਮ ਮੋਦੀ ਨੇ ਆਪਣੇ ਹੀ ਪੈਸੇ ਕਢਵਾਉਣ ਦੇ ਲਈ ਕਤਾਰਾਂ 'ਚ ਲੱਗੇ ਲੋਕਾਂ ਨੂੰ ਸਬਰ ਕਰਨ ਦੇ ਲਈ ਕਿਹਾ ਸੀ, ਪਰ 50 ਦਿਨ ਬੀਤ ਜਾਣ ਤੇ ਵੀ ਲੋਕ ਪਹਿਲਾਂ ਵਾਂਗ ਹੀ ਕਤਾਰਾਂ 'ਚ ਲੱਗੇ ਨੇ। Jagbani ਵੱਲੋਂ Punjab ਦੇ ਵੱਖ-ਵੱਖ ਸ਼ਹਿਰਾਂ ਦੀ ਇੱਕ ਖਾਸ ਰਿਪੋਰਟ ਤਿਆਰ ਕੀਤੀ ਗਈ, ਜਿਸ ਵਿੱਚ ਮੋਦੀ ਸਰਕਾਰ ਦੇ 50 ਦਿਨ ਬੀਤ ਜਾਣ ਤੋਂ ਬਾਅਦ ਦੇ ਹਾਲ ਤੇ ਇੱਕ ਝਾਤ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਵੇਂ ਲੋਕ ਹਾਲੇ ਵੀ ਨੋਟਬੰਦੀ ਦੇ ਫੈਸਲੇ ਤੋਂ ਪਰੇਸ਼ਾਨ ਨੇ।
ਸਾਡੇ ਕੋਲ ਕੁਝ ਮਹਿਲਾਵਾਂ ਵੀ ਨੇ ਜਿਹੜੀਆਂ ਲਾਈਨ 'ਚ ਲੱਗੀਆਂ ਹੋਈਆਂ ਨੇ, ਆਓ ਉਹਨਾਂ ਨੂੰ ਪੁੱਛਦੇ ਹਾਂ ਕੀ ਕਹਿਣਾ ਹੈ।
ਇਸ ਵਿੱਚ ਸਾਡਾ ਬਹੁਤ ਜ਼ਿਆਦਾ ਲੋਸ ਹੋ ਰਿਹਾ ਆ। ਅਸੀਂ ਕਲਾਸਾਂ ਛੱਡ ਛੱਡ ਕੇ ਆ ਰਹੇ ਹਾਂ, ਕਾਲਜ ਦਾ ਵੀ ਬਹੁਤ ਜ਼ਿਆਦਾ ਲੋਸ ਹੋ ਰਿਹਾ ਆ ਤੇ 2000 ਰੁਪਇਆ ਦੇ ਰਹੇ ਆ, ਜਿਸ ਨਾਲ ਕੁਝ ਨਹੀਂ ਹੁੰਦਾ ਹੈਗਾ।
ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਮਾਂ ਮੰਗਿਆ ਸੀ, ਖਤਮ ਹੋ ਗਿਆ, ਕਿੰਨਾ ਕੁ ਇਤਫਾਕ ਰੱਖਦੇ ਹੋ ਕਿ ਜੋ ਉਹਨਾਂ ਨੇ ਫੈਸਲਾ ਲਿਆ ਸੀ ਸਹੀ ਸੀ?
ਬਿਲਕੁਲ ਗਲਤ, ਕੋਈ ਸਹੀ ਫੈਸਲਾ ਨਹੀਂ ਹੈਗਾ। ਇਹ ਲੋਕਾਂ ਨੂੰ ਪਰੇਸ਼ਾਨ ਕਰ ਰਹੇ, ਆਪਣੇ ਪੈਸੇ ਖਰਚਣ ਨੂੰ ਨਹੀਂ ਮਿਲ ਰਹੇ।
ਤੇ ਪੈਸੇ ਦੀ ਬਹੁਤ ਪ੍ਰੋਬਲਮ ਹੈਗੀ ਹੈ। ਪੈਸਾ ਇੱਥੇ ਓਨਾ ਕੁ ਆਉਂਦਾ ਕਿ ਜਿਹੜਾ ਮੁਸ਼ਕਲ ਨਾਲ 150 ਬੰਦਾ ਵੀ ਨਹੀਂ ਭੁਗਤਦਾ ਤੇ ਪੈਸਾ ਖਤਮ ਹੋ ਜਾਂਦਾ। ਤਾਂ ਵੀ ਆ ਪੈਸਾ ਲੈਣ ਦੇ ਵਾਸਤੇ ਦੁਨੀਆ ਜਿਹੜੀ ਸ਼ਾਮ ਤੱਕ ਖੜੀ ਰਹਿੰਦੀ ਹੈ। ਦਿਲ ਦੇ ਵਿੱਚ ਆਸ਼ ਹੁੰਦੀ ਹੈ ਕਿ ਪੈਸਾ ਮਿਲੇਗਾ, ਲੇਕਿਨ 5 6 4 ਵੱਜ ਜਾਂਦੇ ਨੇ, 5 ਵੱਜ ਜਾਂਦੇ, 6 ਵੱਜ ਜਾਂਦੇ ਨੇ, ਪੈਸਾ ਕੋਈ ਨਹੀਂ। ਲਾਸਟ ਬੋਰਡ ਲਾ ਦਿੰਦੇ ਨੇ ਕਿ ਨੋ ਕੈਸ਼।
ਗੁਰਦਾਸਪੁਰ ਤੇ ਪਟਿਆਲਾ 'ਚ ਵੀ ਲੋਕ ਨੋਟਬੰਦੀ ਕਰਕੇ ਪੈਦਾ ਹੋਏ ਹਾਲਾਤਾਂ ਦੇ ਨਾਲ ਦੋ ਚਾਰ ਹੁੰਦੇ ਵਿਖਾਈ ਦੇ ਰਹੇ ਨੇ।
ਤੇ ਲਾਈਨਾਂ ਲੱਗ ਜਾਂਦੀਆਂ, 2000 ਰੁਪਇਆ ਦਿੰਦੇ ਆ। ਹੁਣ ਕੱਲ੍ਹ ਜਾਂ ਪਰਸੋਂ ਦਾ 4000 ਇਹਨਾਂ ਕੀਤਾ ਆ। ਕੀ ਕਰੀਏ ਸਰ, 2000 ਨਾਲ ਕੀ ਬਣਦਾ ਜੀ? ਦੁਖੀ ਆ ਅਸੀਂ, ਡਿਊਟੀ ਤੇ ਵੀ ਜਾਣਾ ਹੁੰਦਾ।
ਰੂਟੀਨ ਬਣੀ ਹੈ ਨਾ ਪਹਿਲੇ।
2000 ਦਿੰਦੇ ਸਾਰਾ ਹੀ ਜਾਂ 4000 ਦੇ ਦਿੰਦੇ ਆ।
ਕਿਉਂਕਿ ਅੱਜ ਦਾ
ਤੇ 2000 ਨਾਲ 4000 ਨਾਲ ਕੀ ਬਣਦਾ ਜੀ? ਜਿਹਦੀ ਹੁਣ 50,000 ਰੁਪਇਆ ਤਨਖਾਹ ਮੁਲਾਜ਼ਮ ਦੀ, 2000 ਨੂੰ ਕੀ ਕਰੂਗਾ?
ਬਸ ਜੀ, ਅੱਜ ਨਵਾਂ ਸਾਲ ਮਨਾਉਣਾ ਤੇ ਨਵੇਂ ਸਾਲ ਕਰਕੇ ਖੜੇ ਆ। ਸ਼ਗਨ ਵਿਹਾਰ ਕਰਨਾ ਨਵੇਂ ਸਾਲ 'ਚ, ਉਹਦੇ ਕਰਕੇ ਖੜੇ ਆ ਜੀ।
ਕਿੰਨਾ ਕੁ ਟਾਈਮ ਹੋਇਆ, ਇੰਨੀ ਜਲਦੀ ਆਣਾ ਪਿਆ, ਕੀ ਕਰਨਾ?
ਕੁਛ ਨਹੀਂ, ਬਸ ਜੇ ਜਲਦੀ ਆ ਜਾਂਗੇ ਤਾਂ ਜਲਦੀ ਆ ਜੂਗੀ ਵਾਰੀ, ਟਾਈਮ ਸਿਰ ਘਰੇ ਚਲੇ ਜਾਵਾਂਗੇ, ਰੋਟੀ ਰੋਟੀ ਖਾ ਲਾਂਗੇ ਟਾਈਮ ਸਿਰ ਜਾ ਕੇ।
ਬਠਿੰਡਾ 'ਚ ਲੋਕਾਂ ਦਾ ਕਹਿਣਾ ਸੀ ਕਿ ਨੋਟਬੰਦੀ ਦਾ ਅਸਰ ਹੁਣ ਪਹਿਲਾਂ ਨਾਲੋਂ ਘਟ ਗਿਆ ਹੈ ਤੇ ਉਹਨਾਂ ਨੂੰ ਜ਼ਿਆਦਾ ਮੁਸ਼ਕਲ ਨਹੀਂ ਆ ਰਹੀ।
ਰਸ਼ ਤਾਂ ਹੁਣ ਨਾਰਮਲ ਹੁੰਦਾ ਯਾਰ, ਡੇ ਬਾਈ ਡੇ ਕੁਛ ਅੱਗੇ ਨਾਲੋਂ ਸੁਧਾਰ ਹੋ ਰਿਹਾ। ਸਾਨੂੰ ਉਮੀਦ ਆ ਵੀ ਅੱਗੇ ਬਹੁਤ ਵਧੀਆ ਰਿਜ਼ਲਟ ਆਉਣਗੇ। ਸੈਕੰਡਲੀ, ਜਿਹੜਾ ਹੁਣ ਗਵਰਨਮੈਂਟ ਨੇ ਕੁਛ ਅੱਗੇ ਲਿਮਟ ਸੀ 2000 ਤੋਂ, ਉਹ ਹੁਣ 4500 ਰੁਪਏ ਉਮੀਦ ਵੀ ਸੁਣਨ ਚ ਆਇਆ ਵੀ ਕਰ ਰਹੇ ਆ। ਹਾਂਜੀ, ਕਰ ਦਿੱਤੇ ਜਾਂ ਕਰ ਦਿੱਤੇ ਦੇਣਗੇ, ਮਤਲਬ ਉਹ ਬੜੀ ਵਧੀਆ ਗੱਲ ਆ। ਅੱਗੇ ਡੇ ਬਾਈ ਡੇ ਲੱਗਦਾ ਵੀ ਸੁਧਾਰ ਹੋ ਜਾਏਗਾ। ਹੁਣ ਬੈਂਕਾਂ ਦੇ ਵਿੱਚ ਡੇ ਬਾਈ ਡੇ ਰਸ਼ ਘਟ ਰਿਹਾ।
ਤਰਨਤਾਰਨ 'ਚ ਇੱਕ ਬਜ਼ੁਰਗ ਔਰਤ ਨੇ ਮੋਦੀ ਸਰਕਾਰ ਦੇ ਇਸ ਫੈਸਲੇ ਨੂੰ ਗਲਤ ਦੱਸਦੇ ਕਿਵੇਂ ਆਪਣਾ ਦੁੱਖ ਫਰੋਲਿਆ, ਤੁਸੀਂ ਆਪ ਹੀ ਸੁਣ ਲਵੋ।
ਹੋਣਾ ਪੁੱਤ ਕੀ ਚਾਹੀਦਾ ਵੀ ਜਿਹੜਾ 70 ਸਾਲ ਦਾ ਤੇ 80 ਸਾਲ ਦਾ ਬੁੱਢਾ ਬੁੱਢੀ ਆ, ਉਹ ਤੇ ਮੋਦੀ ਦੀ ਹਜ਼ੂਰੀ ਵਿੱਚ ਉਦਾਂ ਹੀ ਮੁੱਕ ਜਾਣਾ।
ਉਹਦਾ ਮੁੱਕ ਜਾਣਾ, ਲਾਈਨ 'ਚ ਲੱਗਾ। ਵੇਖੋ ਹੁਣ ਕੋਈ ਹਾਲ ਥੋੜਾ ਵਾ, 6 ਵਜੇ ਦੇ ਇੱਥੇ ਆਣ ਕੇ ਬੈਠੇ ਆ, 6 ਵਜੇ ਤੇ ਗੁਰਦੁਆਰੇ ਵੀ ਨਹੀਂ ਜਾਣ ਕੇ ਮੱਥਾ ਟੇਕਿਆ ਜਾਂਦਾ ਸਾਡੇ ਕੋਲ।
ਇਹ ਕਹਿੰਦੇ ਸੀ 50 ਦਿਨਾਂ ਬਾਅਦ ਸਹੀ ਹੋ ਜਾਣਾ ਕੰਮ, 50 ਦਿਨ ਹੋ ਗਏ ਆ।
ਪੁੱਤ, 50 ਦਿਨਾਂ ਦੇ ਅੰਦਰ ਅੰਦਰ ਮਿੰਦੇ ਦੀ ਅੱਧੇ ਕੁ ਬੁੱਢੇ ਬੁੜੀਆਂ ਮਰ ਗਏ, ਅੱਧੇ ਕੁ ਮਰ ਜਾਣੇ ਆ। ਮੈਨੂੰ ਨਹੀਂ ਜਾਪਦਾ ਵੀ ਕੁਛ ਹੋਵੇ। 70 80 ਸਾਲ ਦੇ ਬੁੱਢੇ ਬੁੜੀਆਂ ਦੀ ਤੇ ਫੱਟੀ ਪੋਚੀ ਜਾਣੀ।
ਫਰੀਦਕੋਟ ਵਾਸੀਆਂ ਦਾ ਕੀ ਕਹਿਣਾ ਹੈ, ਇਹ ਵੀ ਸੁਣੋ।
ਪੈਸੇ ਬੈਂਕ ਦੇ ਵਿੱਚੋਂ ਮਿਲਦੇ ਆ, ਉਹ ਥੋੜ੍ਹੇ ਥੋੜ੍ਹੇ ਪੈਸੇ ਮਿਲਦੇ, ਉਹ ਘਰੇ ਖਾਧੇ ਜਾਂਦੇ। ਜਿਹੜਾ ਅੱਗੇ ਦੇਣਾ ਕਿਸੇ ਦਾ, ਉਹ ਸਾਡਾ ਵਿੱਚ ਹੀ ਰਹਿ ਜਾਂਦਾ।
ਅਸੀਂ ਤਾਂ ਗੇੜੇ ਕੱਢੀ ਜਾਂਦੇ ਜੀ, ਕਿਤੇ ਮਿਲ ਜਾਂਦਾ 2000, ਕਿਤੇ 4000 ਮਿਲ ਜਾਂਦਾ ਜੀ।
ਅੱਜ ਆਏ, ਅੱਜ ਕੀ ਹੋਇਆ?
ਅੱਜ ਆਏ ਆ, ਸਾਡੇ ਉਹਨਾਂ ਨੂੰ ਕੈਸ਼ ਖਤਮ ਆ ਜੀ।
ਮੈਨੂੰ ਸਭ ਨੂੰ ਹੀ ਥੋੜ੍ਹੀ ਬਹੁਤ ਪ੍ਰੋਬਲਮ ਆਈ, ਇੱਕੋਦਮ ਫੈਸਲੇ ਨਾਲ ਥੋੜ੍ਹੀ ਬਹੁਤ ਤੰਗੀ ਫੇਸ ਕਰਨੀ ਪਈ, ਕਿਉਂਕਿ ਨਵੇਂ ਨੋਟ ਅਵੇਲੇਬਲ ਨਹੀਂ ਹੋ ਰਹੇ ਸੀਗੇ। ਪਰ ਜਦੋਂ ਹੀ ਹੁਣ 50ਵੇਂ ਦਿਨ ਆਪਾਂ ਪਹੁੰਚੇ ਹਾਂ, ਇਹਦੀ ਬਹੁਤ ਵਧੀਆ ਸਥਿਤੀ ਸੁਧਰਦੀ ਰਹੀ ਹੈ। ਹੁਣ ਸਭ ਨੂੰ ਕੈਸ਼ ਵਧੀਆ ਟਾਈਮ ਤੇ ਉਪਲਬਧ ਹੋ ਰਿਹਾ, ਸਾਰੀ ਸੁਵਿਧਾ ਸਮਾਨਿਆ ਤੌਰ ਤੇ ਸਭ ਗ੍ਰਾਹਕਾਂ ਨੂੰ ਮਿਲ ਰਹੀ ਹੈ।
ਨੋਟਬੰਦੀ ਦੇ ਫੈਸਲੇ ਤੋਂ ਬਾਅਦ ਸਰਕਾਰ ਵੱਲੋਂ ਕਈ ਫੈਸਲੇ ਲਏ ਗਏ, ਸਭ ਕੁਝ ਕੈਸ਼ਲੈਸ ਕਰਨ ਦੀਆਂ ਗੱਲਾਂ ਵੀ ਹੋਈਆਂ, ਪਰ ਨੋਟਬੰਦੀ ਨੂੰ ਲੈ ਕੇ ਸਰਕਾਰ ਦੀ ਅਧੂਰੀ ਤਿਆਰੀ ਕਿਤੇ ਨਾ ਕਿਤੇ ਗੱਲ ਦੀ ਹੱਡੀ ਬਣੀ ਜਾਪਦੀ ਹੈ ਤੇ ਇਸ ਤੋਂ ਸਰਕਾਰ ਤੇ ਲੋਕਾਂ ਨੂੰ ਕਦੋਂ ਰਾਹਤ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੁੱਲ ਮਿਲਾ ਕੇ ਨਤੀਜਾ ਇਹੀ ਨਿਕਲਦਾ ਹੈ ਕਿ ਸਰਕਾਰ 50 ਦਿਨਾਂ ਵਾਲਾ ਵਾਅਦਾ ਪੂਰਾ ਕਰਨ 'ਚ ਪੂਰੀ ਤਰ੍ਹਾਂ ਸਫਲ ਨਹੀਂ ਹੋ ਸਕੀ। Bureau report, Jagbani TV.